ਚੱਲ ਆ ਗਏ ਆ ਡੇਰੇ।
ਆਹ ਪਹੁੰਚ ਗਿਆ। ਉਦੋਂ ਤੂੰ ਗਰਮੀ ਗਰਮੀ ਕਰਦੀ ਸੀ, ਇੰਨੀ ਗਰਮੀ ਇੰਨੀ ਗਰਮੀ, ਅੱਜ ਤੈਨੂੰ ਕੋਈ ਗਰਮੀ ਨਹੀਂ ਲੱਗੀ ਹੈ।
ਆ ਚੱਲ ਅੱਜ ਤੇ ਮੈਂ ਬੜੀ ਖੁਸ਼ ਵਾਂ।
ਚਲਾ ਵਧੀਆ ਕੀਤਾ, ਵਾਹਵਾ ਵੱਡਾ ਡੱਬਾ ਲੈ ਕੇ ਆਈ ਆ ਹੈ।
ਨਹੀਂ, ਮੈਂ ਸੰਗਤ ਸੁੰਗਤ ਆਉਂਦੀ ਆ, ਦੇਸੀ ਘਿਓ ਦੀ ਬਰਫੀ ਆ।
ਆਹੋ, ਚੰਗਾ ਕੀਤਾ ਵਾ।
ਚੱਲ ਚੱਲ।
ਤੇ ਬਾਬਾ ਜੀ, ਦੋ ਸਾਲ ਹੋ ਗਏ ਅਸੀਂ ਕੁਟੀਆ ਜੀ 'ਚ ਰਹਿਣ ਡੇ ਆ, ਤੇ ਕਿਰਪਾ ਕਰੋ ਅਸੀਂ ਵੀ ਕਿਤੇ ਬਾਹਰ ਬੂਰ ਜਾਈਏ ਮਾੜਾ ਜਿਹਾ ਸ਼ਿਮਲੇ ਵੱਲ।
ओ बालक, सब्र का फल मीठा होता है, कच्चा तड़ेगा तो फीका होता है। ਥੋੜਾ ਸਬਰ ਰੱਖੋ, ਸਬਰ, ਸਾਰੇ ਕੰਮ ਹੋਣਗੇ। ਬਾਬਿਆਂ ਦੀਆਂ ਪਹਾੜਾਂ ਵਿੱਚ ਕੋਠੀਆਂ ਹੋਣਗੀਆਂ, ਕੋਠੀਆਂ।
ਇੱਥੇ ਤੇ ਗਰਮੀ ਨੇ ਮਾਰ ਛੜਿਆ ਵਾ।
ਕੋਈ ਗੱਲ ਨਹੀਂ, ਸਾਡੇ ਵਾਸਤੇ ਗਰਮੀ ਵਿੱਚ ਬਹੁਤ ਕਮਾਉਣ ਦੇ ਇੱਥੇ। ਹੁਣੇ ਆਉਣਗੇ, ਹੁਣੇ ਆਉਣਗੇ।
ਚਲੋ ਠੀਕ ਆ। ਚਲ ਠੀਕ।
ਜੈ ਬਾਬੇ ਖੰਭਾਂ ਵਾਲੇ ਦੀ, ਜੈ ਬਾਬੇ ਖੰਭਾਂ ਵਾਲੇ ਦੀ।
ਜੈ ਬਾਬੇ ਖੰਭਾਂ ਵਾਲੇ ਦੀ, ਜੈ ਬਾਬੇ ਖੰਭਾਂ ਵਾਲੇ ਦੀ। ਲਓ ਬਾਬਾ ਜੀ, ਕਿਰਪਾ ਹੋ ਗਈ ਜੇ। ਹੈਂ, ਸੱਚੀ ਗੱਲ ਆ ਬਾਬਾ ਜੀ, ਧੰਨ ਧੰਨ ਤੁਸੀਂ ਬਾਬਾ ਜੀ, ਤੁਹਾਡੀ ਜੈ ਹੋਵੇ,
ਤੁਹਾਨੂੰ ਮੈਂ ਅੱਗੇ ਕਿਹਾ ਸੀ, ਜਿਹੜਾ ਆਉਂਦਾ ਖਾਲੀ ਹੱਥ ਨਹੀਂ ਜਾਂਦਾ।
ਨਾ ਨਾ, ਤੁਸੀਂ ਤੇ ਝੋਲੀਆਂ ਭਰਤੀਆਂ, ਝੋਲੀਆਂ ਭਰਤੀਆਂ ਬਾਬਾ ਜੀ ਤੁਸੀਂ ਤੇ।
ਜੈ ਹੋਵੇ ਬਾਬਾ ਜੀ, ਜੈ ਹੋਵੇ। ਭੈਣ ਇੱਧਰ ਨੂੰ ਆ, ਇੱਥੇ ਆ, ਇੱਥੇ ਆ। ਬਾਬਾ ਜੀ ਕਿਰਪਾ ਹੋ ਗਈ ਜੇ। ਆ ਲਓ ਬਾਬਾ ਜੀ ਦੇਸੀ ਘਿਓ ਦੀ ਬਰਫੀ, ਮੂੰਹ ਮਿੱਠਾ ਕਰੋ। ਲਓ ਬਾਬਾ ਜੀ, ਸੰਗਤਾਂ ਆਉਣਗੀਆਂ, ਸਾਰਿਆਂ ਦੇ ਮੂੰਹ ਮਿੱਠਾ ਕਰਾਇਓ।
ਫਲ ਸਾਰਿਆਂ ਨੂੰ ਕੀ ਸਵਾਦਾਂ ਦੇ ਨਾਲ ਸਾਨੂੰ ਇਹ ਦੁਨੀਆ ਦੇ ਪਦਾਰਥ ਫਿੱਕੇ ਲੱਗਦੇ ਆ। ਸਾਡੀ ਬਸ ਉਸ ਰੱਬ ਦੇ ਨਾਲ ਹੀ ਖੇਡ ਆ, ਉਹਦੇ ਨਾਲ ਹੀ ਮੇਲ ਆ। ਜਿਹੜਾ ਸ- ਸਾਡੇ ਦਰ ਤੇ ਆਊਗਾ ਖਾਲੀ ਹੱਥ ਨਾ ਜਾਊਗਾ, ਝੋਲੀਆਂ ਭਰ ਕੇ ਜਾਊਗਾ। ਤੇ
ਬਾਬਾ ਜੀ ਭਰ ਗਈਆਂ ਝੋਲੀਆਂ, ਬਾਬਾ ਜੀ ਹੋ ਗਈ ਕਿਰਪਾ। ਬਾਬਾ ਜੀ
ਬਾਬਾ ਜੀ, ਜਿੱਦਾਂ ਤੁਸੀਂ ਮੇਰੇ ਘਰ ਕੀਤੀ ਸੀਗੀ, ਏਦਾਂ ਤੁਸੀਂ ਆ ਭੈਣ ਦੇ ਘਰ ਕਰਤੀ ਕਿਰਪਾ, ਏਦਾਂ ਹੀ ਆਪਣੀ ਮਿਹਰ ਰੱਖਿਓ ਬਸ।
ਕੋਈ ਨਾ, ਤੁਹਾਨੂੰ ਮੁੰਡੇ ਦੀ ਦਾਤ ਹੋਊਗੀ।
ਬਾਬਾ ਜੀ
ਅਸੀਂ ਕੁਝ ਨਹੀਂ ਕੀਤਾ, ਜੋ ਕੀਤਾ ਪਰਮਾਤਮਾ ਨੇ ਕੀਤਾ।
ਇਹ ਬਾਬੇ ਦਾ ਸੰਕੇਤ ਵਾ, ਕਿਰਪਾ ਤੁਹਾਡੇ ਤੇ ਪੂਰੀ ਆ। ਜੈ ਹੋ ਬਾਬੇ ਦੀ, ਜੈ ਹੋ ਬਾਬੇ ਦੀ।
ਜੈ ਬਾਬੇ
ਜੈ ਬਾਬੇ ਖੰਭਾਂ ਵਾਲੇ
ਇੱਕ
ਖੰਭਾਂ ਵਾਲੇ ਦੀ।
ਦੀ।
ਗੱਲ ਮੇਰੀ ਹੋਰ ਸੁਣ ਲਓ ਕਿ ਬਾਬੇ ਨੂੰ ਬਹੁਤਾ ਸਵਾਲ ਨਹੀਂ ਪੁੱਛਣੇ, ਬਾਬਾ ਜੀ ਜਾਣੇ ਜਾਣਵਾ, ਕ੍ਰੋਧ ਵਿੱਚ ਵੀ ਆ ਸਕਦੇ ਆ।
ਨਹੀਂ ਨਹੀਂ, ਆਪਾਂ ਕੁਛ ਨਹੀਂ ਪੁੱਛਦੇ, ਬਸ ਮਿਹਰ ਹੋ ਗਈ ਆ, ਸਾਨੂੰ ਬੜੀ ਖੁਸ਼ੀ ਆ ਹੁਣ।
ਅਸੀਂ ਤੇ ਬਸ ਧੰਨਵਾਦ ਹੀ ਕਰਨਾ ਇਹ ਬਾਬੇ ਦਾ, ਤੇ ਅਸੀਂ ਆ ਮੂੰਹ ਮਿੱਠਾ ਕਰਾਉਣ ਆਏ ਸੀ ਵੀ ਚੱਲ ਸਾਰੀ ਸੰਗਤ ਇੱਥੇ ਆਉਂਦੀ ਆ ਤੇ ਕਰੇ ਹੈ, ਨਾਲੇ ਅਸੀਂ ਬਾਬੇ ਨੂੰ ਦੱਸ ਆਈਏ ਵੀ ਚੱਲ ਕਿਰਪਾ ਹੋ ਗਈ ਆ ਹੈ, ਤੇ ਚਲੋ ਅੱਗੇ ਬਾਬਾ ਜੀ ਧਿਆਨ ਰੱਖਣ।
ਆਹ
ਤੁਹਾਨੂੰ ਪੁੱਤਰ ਦੀ ਦਾਤ ਹੋਣੀ ਆ।
ਚੱਲ ਆ ਤੇ ਮਾਲਕ ਬਹੁਤ ਵਧੀਆ ਹੀ ਹੋਊਗਾ ਜੇ ਪੁੱਤਰ ਦਾਤਾ ਹੋਊਗੀ ਤੇ ਮਾਲਕ ਆਪਣਾ ਆਸ਼ੀਰਵਾਦ ਦੇ ਦੇਣ, ਬਸ ਹੋਰ ਨੀ ਕੁਛ ਚਾਹੀਦਾ।
ਬਾਲਕ, ਆ ਪ੍ਰਸਾਦ ਦੇ ਬੀਬੀਆਂ ਨੂੰ।
ਆਲੂ ਪ੍ਰਸ਼ਾਦ।
ਇਹਦੀ ਘਰ ਜਾ ਕੇ ਚਟਣੀ ਬਣਾਉਣੀ ਆ ਤੇ ਚਟਣੀ ਵਿੱਚ ਮਿੱਠਾ ਜ਼ਰੂਰ ਪਾਉਣਾ, ਲੂਣ ਨਹੀਂ ਜੇ ਪਾਉਣਾ, ਤੇ ਹਰ ਇੱਕ ਨੂੰ ਦੇਣੀ ਜੇ।
ਠੀਕ ਆ।
ਜਿਹੜਾ ਇੱਕ ਵਾਰੀ ਬਾਬਾ ਜੀ ਦੇ ਅੰਬ ਖਾਊਗਾ, ਝੋਲੀਆਂ ਭਰ ਕੇ ਜਾਊਗਾ।
ਜੈ ਬਾਬੇ ਅੰਬਾਂ ਵਾਲੇ ਦੀ, ਖੰਭਾਂ ਵਾਲੇ ਦੀ।
ਜੈ ਬਾਬੇ ਖੰਭਾਂ ਵਾਲੇ ਦੀ, ਜੈ ਬਾਬੇ ਖੰਭਾਂ ਵਾਲੇ ਦੀ।
ਆ ਲਓ ਬੀਬੀਓ, ਇਹ ਆਪਣੇ ਘਰ ਰੱਖਣੇ ਆ।
ਠੀਕ।
ਠੀਕ ਆ ਬਾਬਾ ਜੀ, ਠੀਕ ਆ, ਚਲੀਏ।
ਚਲੋ ਬਾਬਾ ਜੀ, ਅਸੀਂ ਫੇਰ ਆਵਾਂਗੇ ਜਦੋਂ ਹੁਣ ਹੋਊਗੀ ਨਾ ਕਿਰਪਾ, ਤੇ ਫੇਰ ਅਸੀਂ ਆਵਾਂਗੇ ਦਰਸ਼ਨ ਦੇਣ ਤੁਹਾਡੇ।
ਕੋਈ ਹੋਰ ਇੱਛਾ ਲੈ ਕੇ ਆਇਓ,
ਠੀਕ ਆ, ਠੀਕ ਆ ਬਾਬਾ ਜੀ, ਠੀਕ ਆ,
ਸਾਰੀਆਂ ਮੁਰਾਦਾਂ ਪੂਰੀਆਂ ਹੋਣਗੀਆਂ ਤੁਹਾਡੀਆਂ।
ਠੀਕ ਆ।
ਠੀਕ ਆ ਬਾਬਾ ਜੀ, ਠੀਕ ਆ।
ਜੈ ਬਾਬੇ ਖੰਭਾਂ ਵਾਲੇ ਦੀ।
ਜੈ ਬਾਬੇ ਖੰਭਾਂ ਵਾਲੇ ਦੀ, ਜੈ ਬਾਬੇ ਖੰਭਾਂ ਵਾਲੇ ਦੀ, ਜੈ ਬਾਬੇ ਖੰਭਾਂ ਵਾਲੇ ਦੀ।
ਬਾਬਾ ਜੀ, ਬਣ ਗਈ ਜੇ ਗੱਲ।
ਕੋਈ ਗੱਲ ਨਹੀਂ ਕਾਕਾ, ਦੁਨੀਆ 'ਚ ਮੂਰਖਾਂ ਦਾ ਨਹੀਂ ਘਾਟਾ, ਡੇਰੇ ਇਹਨਾਂ ਦੇ ਸਿਰ ਤੇ ਚੱਲਦੇ ਆ। ਬਾਬਿਆਂ ਦੇ ਸਾਰੇ ਕੰਮ ਰੱਬ ਹੀ ਕਰਦਾ ਹੱਲ। ਚੱਲ ਵੀ ਸਿੰਘਾ ਚੱਲ, ਅੱਜ ਦਾ ਵਾਸਤੇ ਇੰਨਾ ਬਹੁਤਾ।
ਇਹਨਾਂ ਕੋ ਇਹਨਾਂ ਕੋ ਦਰਸ਼ਨਾ ਲੈ ਲੈਣੀ ਥੋੜੀ ਜਿਹੀ, ਇਹਨਾਂ ਦੇ ਵੀ ਦੇਣੀ।
ਕੋਈ ਗੱਲ ਨਹੀਂ, ਅਗਲੀ ਵਾਰ ਆਉਣਗੀਆਂ, ਖਾਲੀ ਹੱਥ ਨਹੀਂ ਆਉਂਦੀਆਂ।
ਚਲੋ ਲਾਵਾਂ ਫਿਰ ਏਸੀ ਜਾ ਕੇ,
ਚਲੋ ਬਾਲਕ ਚਲੋ।
ਕਰੋ ਪਲੈਨਿੰਗ ਫਿਰ ਬਾਬਾ ਜੀ ਅੱਗੇ ਦੀ।
ਲੈ ਮਾਲਕ ਨੇ ਸਭ ਕੁਝ ਚੰਗਾ ਚੰਗਾ ਕਰਤਾ ਹੀ ਹੈ, ਘਰ ਵੀ ਪਹੁੰਚ ਗਏ ਆਪਾਂ।
ਸਹੀ ਗੱਲ, ਅੱਜ ਤੇ ਬਾਬਾ ਖੁਸ਼ ਹੀ ਬੜਾ ਸੀ ਤੇ ਹੈਂ।
ਨਹੀਂ ਬੜਾ ਖੁਸ਼। ਨਹੀਂ ਮੈਨੂੰ ਇੱਕ ਗੱਲ ਨੀ ਸਮਝ ਆਈ, ਇਹ ਬਾਬੇ ਨੇ ਮੈਨੂੰ ਵੀ ਅੰਬ ਦੇਤਾ ਵਾ ਤੇ ਖੰਭ ਦੇਤਾ, ਮੈਨੂੰ ਕਾਹਲੇ ਦਿੱਤਾ ਵਾ?
ਲੈ ਦੱਸ, ਤੇਰੇ ਘਰ ਤੇ ਕਿਰਪਾ ਨਹੀਂ ਚਾਹੀਦੀ? ਹੁਣ ਮੇਰੇ ਘਰ ਤੇ ਇੰਨੀ ਕਿਰਪਾ ਹੋਈ ਆ, ਮੇਰੇ ਤਾਂ ਸਾਰੇ ਜੀ ਸਿੱਧੇ ਹੋ ਗਏ ਆ।
ਆ ਨਹੀਂ ਉਹ ਤੇ ਗੱਲ ਸਹੀ ਆ।
ਹੈਂ, ਸਾਰੇ ਮੈਨੂੰ ਪੁੱਛ ਕੇ ਜਾਣ ਡੈ ਪਏ ਆ। ਲੈ ਵੀ ਮਨਜਿੰਦਰ ਵੀ ਖੁਸ਼ ਹੋ ਗਿਆ ਹੁਣ, ਉਹ ਵੀ ਮੇਰੇ ਨਾਲ ਬੜਾ ਵਧੀਆ ਵਾ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਆਹੋ ਹਾਂ, ਨਹੀਂ ਨਹੀਂ ਕਿਰਪਾ।
ਪਰ ਇੱਕ ਗੱਲ ਵਾ, ਮੈਂ ਤੇ ਕਹਿ ਕੇ ਗਈ ਘਰ ਵੀ ਮੈਂ ਨਹੁੰ ਦੇ ਸੂਟ ਲਿਆਉਣੇ ਆ, ਤੇ ਹੁਣ ਸੂਟ ਤੇ ਲਿਆਂਦੇ ਨਹੀਂ, ਤੇ ਕੀ ਕਰਾਂ?
ਹੂੰ ਅੱਛਾ। ਨਹੀਂ ਕਈ ਵੀ ਆਂਦਾ ਸੀ ਨਵਾਂ ਕੱਪੜਾ ਆਉਣ ਵਾਲਾ ਵਾ।
ਨਹੀਂ ਨਹੀਂ, ਮੈਂ ਕਹੂੰਗੀ ਵੀ ਉੱਥੇ ਸੀਣੇ ਦੇ ਆਈ ਆ।
ਹਾਂ
ਤੇ ਤੂੰ ਏਦਾਂ ਕਰੀ ਮੇਰੀ ਭੈਣ, ਮੇਰੇ ਕੋਲ ਪੈਸੇ ਲੈ ਜੀ ਤੇ ਦੋ ਸੂਟ ਲੈ ਕੇ ਤੇ ਆਪਣੀ ਜਿਹਦੇ ਕੋਲ ਸੋਹਣੀ ਉਹਦੇ ਕੋਲ ਸਵਾ ਦੀ।
ਚੱਲ ਹਾਂ ਵੀ ਗੱਲ ਚੰਗੀ ਆ। ਹਾਂ ਹਾਂ ਚੱਲ ਠੀਕ ਏਦਾਂ ਕਰ ਲੂੰਗੀ, ਨਾਪ ਦੇ ਦੀ ਫਿਰ ਮੈਨੂੰ ਉਹਦਾ।
ਠੀਕ ਵਾ ਨਾ? ਨਾ ਆਪ ਉਹਨੂੰ ਕੋਈ ਖੁੱਲੇ ਸੀਵੇਂ ਹੁਣ।
ਆਹ ਨਹੀਂ ਕਿ ਵੇਖ ਹੀ ਨਾ ਲਏ, ਏਦਾਂ ਕਰ।
ਆਹ ਆਹ ਹੁਣ ਖੰਭ ਜੇ ਵੇਖੇ ਨਾ ਮੇਰੇ ਮੁੰਡੇ ਨੇ, ਉਹਨੇ ਕਹਿਣਾ ਤੂੰ ਉਦਣ ਵੀ ਖੰਭ ਲੈ ਕੇ ਆਈ, ਅੱਜ ਫੇਰ ਖੰਭ ਲੈ ਕੇ ਆ ਗਈ ਆ।
ਹਾਂ ਹਾਂ ਆਹੋ, ਤੇ ਹੁਣ ਕੀ ਕਰੇਂਗੀ?
ਤੇ ਇੱਥੇ ਲੁਕਾ ਲੈਨੀ ਆ, ਤੇ ਚਟਣੀ ਤੇ ਮੈਂ ਰਾਤ ਨੂੰ ਭੈਣ ਕੁੱਟ ਦੇਣੀ ਸਾਰਿਆਂ ਨੂੰ।
ਕੁੱਟ ਦੀ ਦਾਲ ਬਣਾ ਲਈ, ਨਾਲ ਚੌਲ ਬਣਾ ਲਏ, ਚਟਣੀ ਦੇ ਦੀ ਚਮਚਾ ਚਮਚਾ ਸਾਰਿਆਂ ਨੂੰ।
ਹੋਰ ਹੋਰ ਚਟਣੀ ਕੁੱਟ ਦੇਣੀ।
ਨਹੀਂ ਆ ਤਰ੍ਹਾਂ ਦਿਖੀ ਜਾਂਦਾ ਈ ਉਹ ਲੁਕਾ ਲਾ।
ਲੈ ਤੂੰ ਵੀ ਲੁਕਾ ਲਾ।
ਨਹੀਂ ਮੈਨੂੰ ਕੋਈ ਗੱਲ ਨਹੀਂ, ਮੈਨੂੰ ਉਹਨੇ ਕੀ ਕਹਿਣਾ, ਕੀ ਪਤਾ ਇੱਧਰ ਉੱਧਰ ਕਮਰੇ 'ਚ ਬੈਠਾ ਹੋਣਾ ਜਾਂਦਿਆਂ ਨੂੰ ਏਸੀ ਲਾ ਕੇ, ਮੈਂ ਜਾ ਕੇ ਰੱਖ ਦੇਣਾ ਇੱਧਰ ਉੱਧਰ।
ਆਹ ਚੱਲ
ਆਹੋ ਕੋਈ ਗੱਲ ਨਹੀਂ ਆ, ਚੱਲ ਹੁਣ ਤੂੰ ਹੈਂ ਫੇਰ ਮਿਲਦੇ ਆਂ, ਐਵੇਂ ਕੋਈ ਵੇਖ ਹੀ ਨਾ ਲਏ।
ਚੱਲ ਠੀਕ ਵਾ।
ਆਹ ਚੱਲ ਚੰਗਾ ਹੈ, ਬੜਾ ਖੁਸ਼ ਸੀਗਾ।
ਉਹ ਤਾਂ ਬਾਬਾ ਖੁਸ਼ ਹੀ ਅੱਜ। ਮੈਂ ਪੰਜ ਹਜ਼ਾਰ ਲਿਆਂਦਾ ਸੀ, ਮੈਨੂੰ ਚੇਤਾ ਭੁੱਲ ਗਿਆ ਦੇਣ ਦਾ।
ਲੈ ਤੂੰ ਵੀ ਸ਼ਦੈਣ ਹੀ ਆ ਕਿਤੇ, ਇਹੋ ਜਿਹੇ ਕੰਮਾਂ 'ਚ ਥੋੜੀ ਬਣਾਉਣੇ ਚਾਹੀਦੇ ਆ।
ਤੇ ਬਾਬੇ ਨੇ ਵੀ ਨੀ ਕਿਤੇ ਇਸ਼ਾਰਾ ਕੀਤਾ ਅੱਜ।
ਨਹੀਂ ਤੈਨੂੰ ਅੱਗੇ ਤਾਂ ਉਹਨੇ ਕਿਹਾ ਸੀਗਾ ਕਿ ਸਾਧੂ ਸੰਤ ਜਿਹੜੇ ਪੈਸੇ ਥੋੜੀ ਲੈਂਦੇ ਹੁੰਦੇ ਆ, ਹੈਂ, ਉਹ ਪੈਸਿਆਂ ਥੋੜੀ ਭੁੱਖਾ ਵਾ, ਹੈਂ, ਏਦਾਂ ਥੋੜੀ ਕਰੀਦਾ ਹੁੰਦਾ ਵਾ ਕਿ ਉਹ ਮੂੰਹੋਂ ਮੰਗੂਗਾ ਤੇ ਫਿਰ ਰੱਖਣੇ ਆਪਾਂ।
ਹਾਂ
ਇਹ ਤਾਂ ਸਾਡੀ ਸ਼ਰਧਾ ਵਾ, ਠੀਕ ਵਾ ਨਾ, ਉਹ ਸ਼ਰਧਾ ਹੀ ਵੇਂਦਾ ਬਸ, ਹੋਰ ਨੀ ਕੱਖ ਵੀ।
ਹਾਂ
ਚੱਲ ਕੋਈ ਗੱਲ ਨੀ ਆ, ਅਗਲੀ ਵਾਰ ਵੱਧ ਲੈ ਜੀ, ਜੇ ਲੋੜ ਪਊਗੀ ਤੇ ਫਿਰ ਰੱਖ ਆਈ, ਹੈਂ।
ਹਾਂ ਠੀਕ, ਚੱਲ ਠੀਕ।
ਚੱਲ ਨਾਲੇ ਹੁਣ ਜਾਣਾ ਉਹਦੇ ਨਿਆਣਾ ਹੋ ਗਿਆ, ਹੁਣ ਕਿਹੜਾ ਪਹਿਲਾਂ ਜਾਣਾ ਵਾ।
ਆਹੋ ਚੱਲ ਬਾਬਾ ਮੈਨੂੰ ਪੋਤਾ ਦੇ ਦੇ ਤੇ ਮੈਂ ਇੱਕੀ ਹਜ਼ਾਰ ਰੁਪਇਆ ਦੇ ਕੇ ਆਊਂ ਤੇ ਸੋਨੇ ਦੀ ਛਾਪ ਹੀ ਬਾਬੇ ਨੂੰ ਪਾ ਦੂੰਗੀ।
ਆਹੋ ਚੱਲ ਨਹੀਂ ਹੁਣ ਭੁੱਲੀ ਨਾ, ਮੂੰਹ ਚੋਂ ਕੱਢੀ ਜਾਨੀ ਜ਼ਬਾਨਾਂ ਆ, ਮੁੜ ਕੇ ਭੁੱਲ ਨਾ ਜਾਈ।
ਨਹੀਂ ਨਹੀਂ ਭੁੱਲਦੀ,
ਆ ਸੋਨਾ ਪਤਾ ਕਿੰਨਾ ਮਹਿੰਗਾ ਈ, ਫੇਰ ਮੌਕਾ ਤਾਂ ਆ ਕੇ ਤੂੰ ਕਹਿ ਵੀ ਹਾਂ ਹਾਂ ਸੋਨਾ ਬੜਾ ਮਹਿੰਗਾ, ਮੈਂ ਨੀ ਹੁਣ ਪਾਉਣੀ।
ਮੇਰੇ ਕੋਲ ਹੈਗੀਆਂ ਤਿੰਨ ਚਾਰ ਛਾਪਾਂ, ਇੱਕ ਮੈਂ ਪਾ ਦੂੰ ਬਾਬੇ ਨੂੰ ਤੇ ਕੀ ਹੋ ਚੱਲਿਆ ਵਾ।
ਚੱਲ ਪਾ ਦੀ ਹੁਣ ਜ਼ਬਾਨ ਤੇ ਰਹੀ।
ਹਾਂ ਪਾ ਦੂੰਗੀ।
ਚੱਲ ਚੰਗਾ, ਚੱਲ ਚੰਗਾ, ਚੰਗਾ ਚੰਗਾ।
ਚੰਗਾ ਫਿਰ।
ਇਹ ਢੀਕਦਾ ਹੋਣਾ ਵਾ, ਇਹ ਤੇ ਚੱਲ ਗਈ, ਇਹਦਾ ਤਾਂ ਕੰਮ ਹੋਇਆ, ਸਿੱਧੀਆਂ ਕਰਨ ਤੇ ਰਹਿੰਦੀ ਇਹਦੀਆਂ, ਮੁੜ ਕੇ ਗਾਲਾਂ ਮੈਂ ਖਾਂਦੀ ਰਹਿੰਦੀ ਆ। ਚੱਲ ਕੋਈ ਗੱਲ ਨੀ ਆ, ਕੀ ਕਰਨਾ ਫਿਰ, ਕਿਸੇ ਦਾ ਭਲਾ ਹੋ ਜੇ ਇੰਨਾ ਹੀ ਬੜਾ।
ਦਲਜੀਤ, ਅੱਜ ਮਨ ਖੁਸ਼ ਹੋ ਗਿਆ ਜਿਹੜੀ ਤੂੰ ਮੈਨੂੰ ਖਬਰ ਸੁਣਾਈ ਹੈ ਨਾ, ਸੱਚੀ ਗੱਲ ਆ, ਅੱਜ ਖੁਸ਼ੀ ਬੜੀ ਹੋਈ ਹੈ।
ਇਹ ਖੁਸ਼ੀਆਂ ਨੂੰ ਪਰਮਾਤਮਾ ਨੇ ਦਿੱਤੀ ਆ।
ਹਾਂ,
ਤੁਹਾਨੂੰ ਪਤਾ ਵੀ ਉਹਦੇ ਦਰ ਤੇ ਅਸੀਂ ਜਾਂਦੇ ਆ, ਉਹਨੇ ਸਾਡੀ ਅੱਜ ਸੁਣ ਲਈ ਆ।
ਉਹ ਸਭ ਤੋਂ ਵੱਡੀ ਤਾਕਤ ਤੇ ਉਹੀ ਆ, ਹਨਾ।
ਹਾਂਜੀ, ਉਹ ਤੋਂ ਵੱਡਾ ਕੁਛ ਨਹੀਂ।
ਹੂੰ।
ਲੋਕੀ ਕਈ ਬਾਬਿਆਂ ਕੋ ਤੁਰੇ ਫਿਰਦੇ ਆ, ਸਾਨੂੰ ਇਹੋ ਇਦਾਂ ਕਿਤੇ ਨਹੀਂ ਜਾਣਾ ਚਾਹੀਦਾ। ਮੈਂ ਸਮਝ
ਉਹ ਜਿਹੜੇ ਬਾਬਿਆਂ ਦੇ ਜਾਂਦੇ ਆ ਨਾ, ਉਹਨਾਂ ਨੂੰ ਪੁੱਠਾ ਟੰਗਣਾ ਚਾਹੀਦਾ ਵਾ।
ਮੈਂ ਸਮਝਦੀ ਵੀ ਗੁਰਦੁਆਰੇ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਸਭ ਕੁਝ ਉੱਥੋਂ ਮਿਲਦਾ। ਤੇ ਆਹ ਵੇਖ ਨਿਆਣੇ ਕਿੱਦਾਂ ਖੇਡਦੇ, ਵਧੀਆ ਲੱਗਦੇ ਆ, ਹਨਾ।
ਨਾਲੇ ਤੁਹਾਨੂੰ ਪਤਾ ਇਸੇ ਬਹਾਨੇ ਹੁਣ ਮੰਮੀ ਦਾ ਸੁਭਾਅ ਬੜਾ ਚੇਂਜ ਹੋ ਗਿਆ ਜੇ।
ਮੰਮੀ ਦਾ ਤੇ ਮੈਂ ਨਾ ਵੀ ਦਿਨ ਰਾਤ ਦਾ ਫਰਕ ਪੈ ਗਿਆ ਤੇ
ਮੈਨੂੰ ਇੰਨੀ ਖੁਸ਼ੀ ਹੋਈ ਨਾ ਵੀ ਮੰਮੀ ਮੈਨੂੰ ਇੰਨਾ ਪਿਆਰ ਕਰਦੇ ਆ ਹੁਣ।
ਮੰਮੀ ਦੇ ਕੰਮ ਹੀ ਤਰਨਾ ਸਾਵਾਂ ਕਰਾਉਂਦੇ ਹੁਣ, ਹਨਾ।
ਹਾਂਜੀ, ਨਾਲੇ ਜੇ ਹੁਣ ਸੈਰਸ ਆਊਗਾ, ਸੈਰਸ ਨੂੰ ਵੇਖ ਕੇ ਕਿੰਨਾ ਖੁਸ਼ ਖੁਸ਼ ਹੋਣਾ ਉਹਨੇ ਕਿ ਤੇਰੀ ਸੱਸ ਇੰਨੀ ਬਦਲ ਗਈ ਆ।
ਇਹ ਤੇ ਗੱਲ ਹੈਗੀ ਆ। ਹੂੰ, ਉਹਨੇ ਹੈਰਾਨ ਹੋ ਜਾਣਾ।
ਹਾਂ, ਮੈਂ ਹੁਣ ਉਹਨੂੰ ਫੋਨ ਕਰਨਾ ਕਿਸੇ ਦਿਨ ਸੈਰਸ ਨੂੰ ਵੀ ਆ।
ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ ਮੰਮੀ ਏਡੀ ਛੇਤੀ ਬਦਲ ਕਿੱਦਾਂ ਗਏ ਆ। ਹੂੰ, ਕੱਟੀ ਇੱਕ ਮਿੰਟ।
Two one start.
ਚੱਲ ਜੋ ਵੀ ਆ ਨਾ, ਸਭ ਕੁਝ ਵਧੀਆ ਵਾ, ਸਾਡੇ ਘਰ ਦੀਆਂ ਖੁਸ਼ੀਆਂ ਵਾਪਸ ਆਈਆਂ, ਹਨਾ।
ਹਾਂਜੀ।
ਸਾਰਾ ਸਿਸਟਮ ਸਾਡਾ ਹਿੱਲਿਆ ਹੈਗਾ।
ਹਾਂ।
ਚਲੋ ਸ਼ੁਕਰ ਆ ਪਰਮਾਤਮਾ ਇਦਾਂ ਬਣਾਈ ਰੱਖੀ। ਬਾਕੀ ਸੈਰਸ ਨੂੰ ਕਰ ਹਾਂ ਫੋਨ।
ਨਹੀਂ, ਮੈਂ ਕਰਦੀ ਆ ਉਹਨੂੰ ਫੋਨ।
ਆਹੋ, ਉਹਨੂੰ ਕਹ ਇੱਥੇ ਆ ਤੇ ਕੱਪੜੇ ਨਾਲ ਲੈ ਕੇ ਆਵੀਂ।
ਹਾਂਜੀ। ਨਹੀਂ, ਮੈਂ ਰੱਖਣਾ ਹੁਣ ਉਹਨੂੰ ਦੋ ਚਾਰ ਦਿਨ।
ਆਹੋ, ਕਰ ਉਹਨੂੰ ਫੋਨ ਫਿਰ, ਠੀਕ ਆ।
ਮੈਂ ਕਰਦੀ ਹਾਂ, ਕੋਈ ਨੀ।
ਤੇ ਮੰਮੀ ਅੱਜ ਕਾਲੀ ਪੈਰ ਕਿੱਧਰੋਂ ਤੁਰੇ ਜਾਂਦੇ ਆ? ਹੈਂ ਮੰਮੀ, ਕਿੱਥੇ ਚੱਲੇ ਹੋ?
ਹਾਂ ਕੁਛ ਨੀ, ਅੰਦਰ ਚੱਲੀ ਆ।
ਅੰਦਰ ਚੱਲੇ ਜੇ? ਇੰਨੀ ਕਾਹਲੀ ਚ ਕਾਤੋਂ?
ਆਹੋ ਲੈ ਦੱਸ ਕਾਹਲੀ ਕਾਹਦੀ ਆ ਹੈ?
ਹਾਂ
ਹੁਣ ਉਹ ਸੂਟ ਦੇਣ ਆਈ ਸੀ ਉਹਦੇ ਮੈਂ ਕੁੜੀ ਦੇ, ਤੇ ਉਹ ਪ੍ਰਭ ਨਾਲ ਗਈ ਸੀਗੀ ਤੇ ਮੈਂ ਸੀਣੇ ਦੇ ਆਈ ਆ।
ਹਾਂ ਹਾਂ, ਤੇ ਚਲੋ ਦੇਤੇ ਆ ਤੇ ਹੌਸਲੇ ਨਾਲ ਆ ਜਾਓ, ਆਪਣੇ ਘਰ ਵਾ।
ਉਹ ਨਹੀਂ ਨਹੀਂ ਹੌਸਲੇ ਨਾਲ ਆਉਣ ਡਈ ਆ ਪੁੱਤ।
ਹਾਂ, ਆਹ ਕੀ ਰੱਖਿਆ ਵਾ?
ਉਹ ਕੁਛ ਨਹੀਂ ਰੱਖਿਆ, ਇਹ ਕੀ ਆ? ਕੁਛ ਨਹੀਂ ਆ।
ਮਾਤਾ ਐਵੇਂ ਲੁਕਾਇਆ ਨਾ ਕਰ ਮੇਰੇ ਤੋਂ ਕੋਈ ਵੀ ਚੀਜ਼ਾਂ।
ਵੇ ਕੀ ਲੁਕਾਉਣਾ ਤੇਰੇ ਕੋਲ ਮੈਂ, ਐਵੇਂ ਨਾ ਕਰਿਆ ਕਰ।
ਹੂੰ, ਚੱਲ ਦੱਸ ਤੇ ਸਹੀ ਕੀ ਆ।
ਕੁਛ ਨਹੀਂ ਆ।
ਕਰਤੀ ਤਾਂ ਫਿਰ ਉਹੀ ਗੱਲ, ਵਹਾਲ ਮੈਨੂੰ ਕੀ ਆ।
ਇੱਕ ਤਾਂ ਤੈਨੂੰ ਸ਼ੱਕ ਨਹੀਂ ਮਾਰ ਛੜਿਆ ਕਿਤੇ, ਸ਼ੱਕ ਹੀ ਕਰਦਾ ਰਿਹਾ ਕਰ ਮਾਂ ਆਪਣੇ ਤੇ।
ਉਹ ਚੱਲ ਜੇ ਸ਼ੱਕ ਆ ਤਾਂ ਤੂੰ ਖਾਲ ਦੇ। ਹਾਂ
ਕੀ ਵਿਖਾਲਾਂ ਤੈਨੂੰ ਮੈਂ, ਐਵੇਂ ਨਾ ਕਰਿਆ ਕਰ।
ਮਾਤਾ, ਆਹ ਗੱਲ ਚੰਗੀ ਨਹੀਂ ਫਿਰ।
ਕੀ ਕਹਿਣਾ ਚਾਹੁੰਦਾ ਤੂੰ?
ਆ ਵੇ ਆ ਆ ਮਾਤਾ, ਤੂੰ ਖੰਭ ਕਿੱਥੋਂ ਲੱਭਣ ਦੀ ਰੋਜ਼ ਦਿਹਾੜੀ ਹੈਂ?
ਵੇ ਦੱਸ ਆ ਤੇ ਨਾ ਅੱਜ ਕੱਲ ਤੈਨੂੰ ਪਤਾ ਵਾ ਵੀ ਬਰਸਾਤਾਂ ਦੇ ਦਿਨ ਵਾ ਹੈ, ਤੇ ਉਹ ਮੈਂ ਮੋਰ ਪੇਲਾ ਪੁਲਾ ਪਾਉਂਦੇ ਆ ਤੇ ਡਿੱਗ ਪਿਆ ਤੇ ਮੈਂ ਚੁੱਕ ਲਿਆਈ ਆ।
ਹਾਂ। ਹਾਂ। ਬਰਸਾਤਾਂ ਤੇ ਹਰ ਸਾਲ ਆਉਂਦੀਆਂ, ਪਹਿਲੋਂ ਨੀ ਕਦੀ ਮੋਰਾਂ ਦੇ ਖੰਭ ਲੱਭੇ।
ਵੇ ਮੇਰਾ ਧਿਆਨ ਨਹੀਂ ਹੁਣ ਨਾ, ਲੋਕੀ ਆਂਦੇ ਆ ਨਾ ਵੀ ਘਰ 'ਚ ਖੰਭਾ ਖੰਭ ਰੱਖਣੇ ਬੜੇ ਚੰਗੇ ਹੁੰਦੇ ਆ, ਤਾਂ ਰੱਖ ਲੈਨੀ ਆ ਮੈਂ।
ਹਾਂ। ਅੱਛਾ। ਹਾਂ, ਚਲੋ ਰੱਖੋ।
ਆਹੋ, ਤੇ ਲੈ ਫੜਾ ਇੱਧਰ। ਆਹੋ, ਤੇ ਨਾਲੇ ਨਾ ਖੁਸ਼ਖਬਰੀ ਸੁਣੀ ਓ?
ਹੂੰ। ਆਹੋ, ਸੁਣ ਲਈ ਆ।
ਆਹੋ, ਵਧਾਈ ਹੋਵੇ ਮੇਰੇ ਪੁੱਤ ਨੂੰ।
ਮਾਤਾ ਕਿ ਡੱਬਾ ਹੀ ਲੈ ਆਉਂਦੀ ਬਾਹਰੋਂ।
ਵੇ ਡੱਬਾ ਲੈ ਆਉਂਗੀ ਵੇ, ਤੇ ਤੋਂ ਵਾਰ-ਵਾਰ ਸੁੱਟਦਾ ਡੱਬੇ ਮੈਂ। ਹੈਂ, ਇਹ ਕਿਹੜੀ ਗੱਲ ਵਾ?
ਹੈਂ, ਡੱਬੇ ਵਾਰ ਵਾਰ ਸੁੱਟਣ, ਨੋਟ ਸੁੱਟ।
ਚੱਲ ਕੋਈ ਨਹੀਂ, ਨੋਟ ਵੀ ਸੁੱਟ ਦੂੰਗੀ।
ਚਲੋ ਠੀਕ ਵਾ।
ਚੰਗਾ, ਇਹ ਵੀ ਬੜਾ ਵੱਧ ਵਾ, ਏਡਾ ਸ਼ੱਕੀ ਆ ਨਾ, ਕਿਤੇ ਸ਼ੱਕ ਕਰਕੇ ਹੀ ਬਹੂਗਾ ਮਾਂ ਤੇ, ਹੈ ਵੀ ਮੇਰੀ ਮਾਂ ਨੇ ਪਤਾ ਨਹੀਂ ਕੀ ਲੁਕਾਇਆ ਵਾ। ਚੱਲ ਆ ਤੇ ਸ਼ੁਕਰ ਜਿਹੜਾ ਮੈਂ ਉਦਾਂ ਹੀ ਕਹਿ ਦਿੰਨੀ ਆ, ਤੇ ਜੇ ਕਿਤੇ ਨੂੰ ਪਤਾ ਲੱਗ ਜੇ ਮੈਂ ਬਾਬਿਆਂ ਕੋ ਜਾਨੀ ਆ, ਇਹ ਤੇ ਫੜ ਕੇ ਮੈਨੂੰ ਮਾਰ ਹੀ ਛੱਡਣ ਪਿਓ ਪੁੱਤ ਦੋਵੇਂ ਜਾਣੇ। ਚੱਲ ਜੈ ਬਾਬੇ ਖੰਭਾਂ ਵਾਲੇ ਦੀ।
ਚੱਲ ਚੰਗਾ ਹੋਇਆ ਇਹ ਘਰ ਨਹੀਂ ਆ, ਜੇ ਘਰ ਹੁੰਦਾ ਮੈਨੂੰ ਛੱਤੀ ਸਵਾਲ ਕਰਨੇ ਸੀਗੇ। ਏਦਾਂ ਕਰਦੀ ਆ, ਹਾਂ ਤੇ ਅੰਬ ਰੱਖ ਦੇਣੀ ਟਿੱਕੀ ਇੱਥੇ ਸਾਂਭ ਕੇ, ਇਹ ਨਾ ਵੇਖ ਲੈ, ਵੇਖ ਹੀ ਲਊ ਤੇ ਕਹਿ ਦੂ ਵੀ ਹਾਂ ਮੋਰ ਬਥੇਰੇ ਤੁਰੇ ਫਿਰਦੇ ਆ। ਆ ਵੇ ਜੀਵਨ ਸ਼ਦੈਣ ਦਾ ਕੰਮ ਹੈ, ਆਪਣਾ ਅੰਬ ਵੀ ਮੈਨੂੰ ਦੇ ਗਈ ਆ। ਇਹਨੂੰ ਇੰਨਾ ਨਹੀਂ ਪਤਾ ਵੀ ਆਪਣੀ ਚੀਜ਼ ਤੇ ਸਾਂਭਾਂ ਮੈਂ। ਚੱਲ ਕੋਈ ਨਹੀਂ ਆ, ਹੁਣ ਫੜਾ ਗਈ ਆ, ਮੇਰੇ ਕੋਲ ਰਹਿ ਗਿਆ ਤਾਂ ਹੁਣ ਕੀ ਕਰਾਂ? ਐਦਾਂ ਕਰਦੀ ਆ, ਹੁਣ ਸ਼ਾਮਾਂ ਨੂੰ ਜਾਣਾ ਹੀ ਪੈਣਾ ਮੈਨੂੰ ਦੇਣ ਅੰਬ, ਫੜਾਉਂਗੀ ਜਾ ਕੇ। ਕੀ ਕਰਾਂ ਹੁਣ ਮੈਂ? ਹੁਣ ਜੇ ਗੁਰਜਿੰਦਰ ਆਏ, ਉਹਨਾਂ ਨੇ ਮੈਨੂੰ ਵੱਖ ਪੁੱਛਣਾ ਵਾ ਵੀ ਤੂੰ ਸੂਟ ਲੈਣ ਗਈ ਸੀਗੀ, ਕਿੱਥੇ ਆ ਤੇਰੇ ਸੂਟ? ਚੱਲ ਦੋ ਤੇ ਮਿਲ ਗਏ ਆ, ਉਹ ਤੇ ਮੈਂ ਲੈ ਕੇ ਰੱਖਤੇ ਆ, ਹੁਣ ਬਾਕੀਆਂ ਵਾਰੀ ਫੇਰ ਸਹੀ ਕਿਤੇ। ਕੀ ਕਰਾਂ ਮੈਂ? ਇੱਕ ਤਾਂ ਜੀਵਨ ਨੇ ਸਤਾ ਮਾਰਿਆ ਮੈਨੂੰ, ਆਉਂਦੀ ਜਾਂਦੀ ਆਂਦੀ ਬਸ ਹੁਣ ਮੈਨੂੰ ਬਾਬੇ ਖੰਭਾਂ ਵਾਲੇ ਕੋਲ ਹੀ ਫਿਰ ਤੂੰ ਕਿੰਨੇ ਕੁ ਉੱਥੇ ਫੇਰੇ ਮਾਰਨੇ ਦੱਸ ਇਹਨੇ। ਅੱਜ ਨਾ ਜਾਂਦੀ ਤੇ ਕੋਈ ਜ਼ਰੂਰੀ ਵੀ ਨਹੀਂ ਸੀਗਾ। ਚੱਲ ਜੇ ਸੁਣੀ ਸੀ ਮਾਲਕ ਨੇ ਤਾਂ ਹੋ ਜਾਂਦਾ ਬੱਚਾ ਤੇ ਫਿਰ ਚੱਲ ਜਾਂਦੀ, ਪਰ ਨਾ ਪੈਸੇ ਨਹੀਂ ਟਿਕਦੇ ਇਹਦੇ ਕੋਲ। ਕਿੱਡਾ ਦੇਸੀ ਘਿਓ ਵਾਲਾ ਡੱਬਾ ਖੜਿਆ ਇਹਨੇ ਬਰਫੀ ਦਾ। ਚੱਲ ਕੋਈ ਨਹੀਂ, ਹੋਊਗਾ ਨਾ ਪੋਤਾ ਇਹਦੇ ਘਰ ਤੇ ਮੈਂ ਵੀ ਇਹਦੇ ਕੋਲ ਵਧੀਆ ਡੱਬਾ ਲੈਣਾ ਵਾ। ਆਹ ਉਦਾਂ ਹੀ ਕਿਹੜਾ ਖਾਣ ਡੇ ਮਿੱਠਾ, ਇਹ ਹੋਊਗਾ ਵਧੀਆ ਦਊਗੀ ਤੇ ਕਿਤੇ ਖਾ ਲਾਂਗੇ ਇੱਕ ਦੋ ਪੀਸ, ਨਾਲੇ ਨਿਆਣਾ ਵੀ ਖਾ ਲੂਗਾ। ਇਹ ਵਿਚਾਰਾ ਕਿੰਨਾ ਖਾਂਦਾ ਵਾ, ਇਹ ਤਾਂ ਉਦਾਂ ਹੀ ਨੀ ਮੂੰਹ ਲਾਉਂਦਾ ਕਿਸੇ ਚੀਜ਼ ਨੂੰ। ਹੁਣ ਕੀ ਕਰਾਂ? ਹੁਣ ਮੈਨੂੰ ਇਹ ਨੀ ਸਮਝ ਆਉਣ ਡਈ ਵੀ ਅੰਬ ਕਿਹੜਾ ਬਾਬੇ ਨੇ ਉਹਨੂੰ ਦਿੱਤਾ ਸੀ ਤੇ ਕਿਹੜਾ ਮੈਨੂੰ ਦਿੱਤਾ ਸੀਗਾ। ਹੈਂ, ਕਿਰਪਾ ਤਾਂ ਉਹਦੇ ਅੰਬ 'ਚ ਉਹਦੀ ਹੋਣੀ ਸੀ ਤੇ ਮੇਰੇ 'ਚ ਮੇਰੀ ਹੋਣੀ ਸੀਗੀ। ਹੁਣ ਕੀ ਕਰਾਂ ਮੈਂ? ਹੁਣ ਕਿਹਨੂੰ ਪੁੱਛਾਂ ਕੀ ਕਰਨਾ ਵਾ? ਏਦਾਂ ਹੁਣ ਬਾਬੇ ਦਾ ਨਾਂ ਲੈ ਕੇ ਤੇ ਉਹਨੂੰ ਫੜਾ ਦੇਣੀ ਹੁਣ ਕੋਈ ਵੀ ਅੰਬ। ਕੀ ਕਰਨਾ ਵਾ ਹੁਣ ਮੈਂ? ਹੁਣ ਗੁਰਜਿੰਦਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਇਹਨਾਂ ਨੂੰ ਕਿਤੇ ਸਾਂਭ ਦਿੰਦੀ ਆ, ਨਹੀਂ ਤਾਂ ਉਹਨਾਂ ਨੇ ਕਹਿਣਾ ਵਾ ਵੀ ਇਹ ਤੂੰ ਦੋ ਅੰਬ ਕਿਉਂ ਲੈ ਕੇ ਆਈ ਆਂ, ਜੇ ਲਿਆਉਣੇ ਤੇ ਜ਼ਿਆਦਾ ਲੈ ਕੇ ਆਉਂਦੀ। ਤੇ ਕੀ ਜਵਾਬ ਦਊਂਗੀ? ਟਿੱਕੀ ਤੇ ਮੈਂ ਸਾਂਭਦੀ ਆ ਹੋਰ ਦੀ, ਇਹ ਵੀ ਮੈਨੂੰ ਸਵਾਲ ਹੋਣੇ ਆ। ਚੱਲ ਇੱਥੇ ਕਿੱਥੇ ਨਜ਼ਰ ਜਾਣ ਡਈ ਆ, ਕੋਈ ਗੱਲ ਨਹੀਂ। ਹੁਣ ਮੈਂ ਪਹਿਲਾਂ ਅੰਬ ਸਾਂਭਾਂ ਤੇ ਆਪਣੇ ਕੱਪੜੇ ਕੁਪੜੇ ਲਾਵਾਂ, ਨਹੀਂ ਤਾਂ ਆਉਂਦਾ ਮੇਰੇ ਗਲ ਪੈ ਜਾਣਾ ਤੇ ਫੇਰ ਲੇਟ ਆਈ ਤੇ ਹੁਣੇ ਆਈ ਅਜੇ। ਆ ਜਾ ਕੇ ਤੇ ਸ਼ਾਮਾਂ ਨੂੰ ਫੜਾਉਂਗੀ ਉਹਨੂੰ ਮੈਂ। ਇਹ ਵੀ ਹੁਣ ਤਾਂ ਸਿਰ ਤੇ ਭਾਰ ਵੱਖਰਾ, ਬਹਾਨੇ ਹੀ ਲੱਭਦੀ ਰਹਿੰਦੀ ਉਹਦੇ ਘਰ ਮੈਂ ਆਉਣ ਜਾਣ ਦੇ। ਕੀ ਕਰਾਂ ਮੈਂ? ਬਹੁਤ ਫਸੀ ਆ, ਕਸੁੱਤੀ ਫਸੀ ਆ। ਹੋਏ ਇਹਦੇ ਘਰ ਹੀ ਪੋਤਾ ਪੋਤੀ, ਚਲ ਪੋਤੀ ਤੇ ਨਾ ਹੀ ਹੋਏ, ਪੋਤਾ ਹੀ ਹੋਏ, ਅਗਲੇ ਨੂੰ ਆਸ ਬੜੀ ਆ। ਕੀ ਕਰਾਂ ਮੈਂ? ਫਰਿੱਜ 'ਚ ਹੀ ਰੱਖ ਦੇਣੇ ਲਗਾ ਕੇ।
ਸਾਰੇ ਅੰਦਰ ਹੀ ਵੜੇ ਆ। ਸਨੀ, ਭਾਜੀ।
ਓਏ ਆ ਗਏ ਆ ਗਏ, ਕੀ ਹਾਲ ਆ?
ਹੋਰ ਕਿੱਥੇ ਵੜੇ ਤੁਸੀਂ ਅੰਦਰ?
ਵਧੀਆ ਵਧੀਆ। ਉਹ ਇੱਥੇ ਹੀ ਬਹਿਣਾ ਆ ਜਾ। ਉਹ ਮੈਂ ਤੇ ਨਾ ਤੇ ਉਹ ਦਵਾਈ ਜੀ ਲੱਭਣ ਡਈ, ਅੱਧਾ ਕੁ ਲੀਟਰ ਪਈ ਸੀ ਪਿਛਲੇ ਸਾਲ ਦੀ, ਤੇ ਇੱਥੇ ਲੱਗ ਆ ਬੰਬੀ ਵਾਲੇ ਅੰਦਰ ਹੀ, ਤੇ ਮੈਂ ਚੱਲ ਲੱਭ ਜਾਂਦੀ ਤੇ ਮੈਂ ਚੱਲ ਪਾ ਲਾਂਗੇ ਮਾੜੀ ਮੋਟੀ ਉੱਥੇ ਕਿਤੇ।
ਹੂੰ ਮੈਂ ਵੇਖਿਆ। ਅੱਛਾ, ਮੈਂ ਵੇ ਠੀਕ ਠੀਕ ਆ। ਮੈਂ ਵੇਖਣ ਡਿਆ ਸੀ, ਮੈਂ ਕਿਹਾ ਘੁੰਮਣ ਡੇ ਇੱਥੇ ਹੁਣੇ ਕਿੱਥੇ ਮਰ ਗਏ ਆ।
ਹਾਂ, ਹੋਰ ਸੁਣਾ। ਉਹ ਨਹੀਂ ਨਹੀਂ, ਜਾਣਾ ਕਿੱਥੇ ਸੀ, ਬਸ ਇੱਥੇ ਹੀ। ਹਾਂ।
ਬਾਕੀ ਤੁਹਾਨੂੰ ਵਧਾਈ ਹੋਵੇ, ਮੈਨੂੰ ਦੱਸਿਆ ਪ੍ਰਭ ਨੇ ਅੱਜ।
ਉਹ ਨਹੀਂ ਭਰਾ, ਮਹਾਰਾਜ ਨੇ ਨਾ ਬੜੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਇਹ ਆ ਵੀ ਚਲੋ ਪਰਮਾਤਮਾ ਦੇ ਘਰ ਜਾਈਦਾ ਵਾ ਤੇ ਚਲੋ ਇਹ ਆ ਵੀ ਸਭ ਕੁਝ ਚੀਜ਼ਾਂ ਉੱਥੋਂ ਹੀ ਮਿਲਣੀਆਂ ਹੈ, ਠੀਕ ਨਹੀਂ?
ਸਹੀ ਗੱਲ, ਇਹ ਗੱਲ ਸਹੀ ਹੈ। ਹਾਂਜੀ,
ਤੇ ਚਲੋ ਇੰਨਾ ਵੀ ਸ਼ੁਕਰ ਆ ਮਾਲਕ ਨੇ ਸਾਡੇ ਨਾ ਘਰ ਦਾ ਗੁਰਜਿੰਦਰ ਹੁਣ ਮਾਹੌਲ ਬਹੁਤ ਵਧੀਆ ਹੋ ਗਿਆ।
ਮੈਨੂੰ ਦੱਸਿਆ ਪ੍ਰਭ ਨੇ, ਮੈਨੂੰ ਚਾਅ ਹੀ ਚੜ੍ਹ ਗਿਆ।
ਆਹੋ,
ਮੈਂ ਕਿਹਾ ਵੀ ਮੈਂ ਜਾਣਾ ਭਾਜੀ ਵੱਲ, ਵਧਾਈ ਦੇ ਕੇ ਆਉਣਾ ਵਾ।
ਉਹ ਤੇ ਗੱਲ ਸੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਕਹਿੰਦੀ ਵੀ ਭਾਬੀ ਬੜੀ ਖੁਸ਼ ਵਾ ਇਹ।
ਮੈਂ ਕਹਿੰਦਾ ਵੀ ਕੋਈ ਗੱਲ ਕਰਨ ਵਾਲੀ ਨਹੀਂ ਤੇ।
ਚੱਲ ਮੈਂ ਕਿਹਾ ਘਰੋਂ ਲੜਾਈ ਮੁੱਕੂਗੀ।
ਹਾਂ ਹਾਂ ਹਾਂ।
ਆਂਦੀ ਹੁਣ ਤੇ ਨੌ ਸਾਲ ਦੀ ਬੜੀ ਸੁਲਾ ਵਾ। ਆਪ ਕਹਿਣ ਡਈ ਸੀ ਭਾਬੀ ਬੜੀ ਖੁਸ਼ ਵਾ।
ਉਹ ਨਹੀਂ ਯਾਰ, ਬੜੀ ਕਿਰਪਾ ਬਾਬੇ ਨਾਨਕ ਦੀ। ਹੁਣ ਤੇ ਮੈਂ ਕਹਿੰਦਾ ਵੀ ਕੋਈ ਗੱਲ ਕਰਨ ਵਾਲੀ ਨਹੀਂ ਉਹ, ਇੰਨਾ ਵੀ ਘਰ ਦੇ ਵਿੱਚ ਇਤਫਾਕ ਵਾ, ਹੁਣ ਵੀ ਗੱਲ ਕਰਨ ਵਾਲੀ ਨਹੀਂ।
ਮੇਰੀ ਨਾ ਕੱਲ੍ਹ ਹੀ ਡਾਕਟਰ ਨਾਲ ਗੱਲ ਹੋਈ ਹਜੇ, ਤੇ ਮੈਂ ਪੁੱਛਣ ਡਿਆ ਸਾਨੂੰ, ਮੈਂ ਕਿਹਾ ਵੀ ਕਿੱਦਾਂ ਮੁੜ ਕੇ ਕੋਈ ਆਈ ਡਿਮਾਂਡ ਡਮੂੰਡ ਨਹੀਂ, ਵੈਕੈਂਸੀ ਨਿਕਲੀ ਨਹੀਂ ਕੋਈ?
ਅੱਛਾ। ਹਾਂ ਹਾਂ ਹਾਂ। ਆਹੋ ਆਹੋ।
ਕਹਿੰਦਾ ਵੀ ਅਜੇ ਤਾਂ ਨਹੀਂ ਹੈਗੀ, ਇਹ ਕੁੜੀ ਕਰਦੀ ਕੀ ਹੁੰਦੀ ਆ?
ਹਾਂ। ਅੱਛਾ।
ਮੈਂ ਕਿਹਾ ਕੁੜੀ ਤਾਂ ਘਰੇ ਹੀ ਆ ਅਜੇ।
ਹਾਂ ਹਾਂ।
ਉਹ ਕਹਿੰਦਾ ਵੀ ਘਰੇ ਨਾ ਬਵੇ, ਕਿਸੇ ਪ੍ਰਾਈਵੇਟ ਹਸਪਤਾਲ 'ਚ ਲੱਗ ਜੇ, ਇੱਕ ਤੇ ਤਜਰਬਾ ਹੋ ਜਾਊਗਾ ਉਹਦਾ, ਨਾਲੇ ਚਾਰ ਪੈਸੇ ਕਮਾਊਗੀ।
ਉਹ ਚੱਲ ਯਾਰ, ਮੈਂ ਹੁਣ ਕਹਿੰਦਾ ਵੀ ਆਹ ਜਿਹੜਾ ਮਹਾਰਾਜ ਨੇ ਸਾਨੂੰ ਕੋਈ ਚੀਜ਼ ਦੇਣੀ ਹੈ ਨਾ, ਕੋਈ ਚੰਗੀ ਚੀਜ਼ ਆ ਜੂਗੀ, ਉਸ ਤੋਂ ਬਾਅਦ ਹੁਣ ਨੌਕਰੀ ਦਾ ਕੰਮ ਬਣਨਾ ਵਾ।
ਆਹੋ, ਇਹ ਤਾਂ ਗੱਲ ਹੈਗੀ ਆ।
ਠੀਕ ਨਹੀਂ?
ਆ ਹੁਣ ਧਿਆਨ ਰੱਖਣ ਦੀ ਲੋੜ ਵਾ,
ਤੇ ਉਹ ਤੇ ਗੱਲ ਵਾ, ਤੇ ਜੇ ਤੈਨੂੰ ਪਤਾ ਜੇ ਹੁਣ ਨੌਕਰੀ ਦੇ ਚੱਕਰ 'ਚ ਪੈ ਗਏ ਤੇ ਤੈਨੂੰ ਪਤਾ ਵੀ ਫਿਰ ਸਾਰਾ ਕੁਝ ਜਾਂਦਾ ਲੱਗਦਾ ਕਿ ਫਿਰ ਹਨਾ।
ਇਹ ਤਾਂ ਗੱਲ ਹੈਗੀ ਆ।
ਤੇ ਯਾਰ ਏਡੀ ਕੋਈ ਗੱਲ ਵੀ ਨਹੀਂ ਗੀ।
ਆਹੋ
ਇਹ ਆ ਵੀ ਚੱਲ ਉਸ ਤਰ੍ਹਾਂ ਇਹ ਆ ਵੀ ਚਲੋ ਜਦੋਂ ਆਹ ਮਸਲਾ ਸਾਡਾ ਹੱਲ ਹੋ ਗਿਆ ਨਾ, ਤੇ ਚੱਲ ਯਾਰ ਫੇਰ ਕੋਈ ਪੰਜ ਚਾਰ ਮਹੀਨੇ ਠਹਿਰ ਕੇ ਬਾਅਦ ਚ ਜੀਵਨ ਆ ਵੀ ਬੱਚਾ ਬੁੱਚਾ ਫੜ ਲਿਆ ਕਰਨਾ, ਚੱਲ ਯਾਰ ਮੁੜ ਕੇ ਜਿੱਥੇ ਮਰਜ਼ੀ ਚੱਲ ਜਾਇਆ ਕਰੂਗੀ।
ਆਹੋ, ਮੁੜ ਕੇ ਸਰਕਲ ਤੁਰ ਪੈਂਦਾ ਹੁੰਦਾ।
ਨਿਆਣਾ ਦੁੱਧ, ਉਹੀ ਤੇ ਗੱਲ ਆ ਨਾ, ਹੁਣ ਤੇ ਅੱਜ ਕੱਲ੍ਹ ਨਿਆਣੇ ਨੂੰ ਓਪਰਾ ਦੁੱਧ ਤੇ ਲੋਕੀ ਮੌਕੇ ਤੇ ਲਾ ਦਿੰਦੇ ਆ, ਠੀਕ ਨੀ?
ਹਾਂ, ਇਹ ਕੀਤੀ ਸੀ ਅੱਜ ਉਹਦੇ ਸਾਲੇ ਨਾਲ ਗੱਲ ਸਣੀ ਦੇ ਨਾਲ?
ਉਹ ਸੰਨੀ ਦੇ ਸਾਲੇ ਨਾਲ ਮੈਂ ਨਹੀਂ, ਮੇਰੇ ਨਾਲ ਨਹੀਂ ਉਹਦੀ ਗੱਲ ਕੋਈ, ਮੈਂ ਤਾਂ ਝੂਠ ਬੋਲਦਾ।
ਅੱਛਾ,
ਤੇ ਪਰ ਨਾ ਉਹਨੇ ਆਉਣਾ ਹੈਗਾ ਇੱਕ ਦੋ ਦਿਨਾਂ ਦੇ ਵਿੱਚ, ਤੇ ਜਦੋਂ ਹੀ ਆ ਗਿਆ ਤੇ ਮੈਂ ਤੇਰੀ ਮੂੰਹ ਮੂੰਹ ਹੀ ਗੱਲ ਕਰਾ ਦੇਣੀ ਆ, ਕਿਉਂ ਭਰਾ ਮੈਂ ਵਿੱਚੋਂ ਕੋ ਲੈਣਾ ਵਾ।
ਠੀਕ ਆ ਠੀਕ ਆ। ਆਹੋ
ਉਹਨੇ ਵੀ ਕਹਿਣਾ ਮਾਸੜ ਜੀ ਤੂੰ ਇਉਂ ਗੱਲਬਾਤ ਕਰਨ ਦੇ, ਮੈਂ ਤੇਰੇ ਮੂੰਹ ਤੇ ਕਰਾ ਦੇਣਾ ਉਹਨੂੰ, ਜੋ ਉਹਦੀ ਗੱਲਬਾਤ ਜੋ ਤੁਹਾਡਾ ਲੈਣਾ ਦੇਣਾ ਉਹਨਾਂ ਆਪਣੇ ਹਿਸਾਬ ਕਿਤਾਬ ਕਰ ਲਿਓ, ਠੀਕ ਨੀ?
ਚੱਲ,
ਯਾਰ ਮੇਰਾ ਤੇ ਬੜਾ ਨਿੱਘ ਦਾ ਰਿਸ਼ਤੇਦਾਰ ਵਾ, ਮੈਂ ਥੋੜ੍ਹੀ ਇਹੋ ਜਿਹੀ ਗੱਲ ਕਰਨੀ ਕਹਿੰਦਾ।
ਨਹੀਂ ਇਹ ਤਾਂ ਗੱਲ ਹੈਗੀ ਆ।
ਤੇ ਤੇਰਾ ਵੀ ਕਿਹੜਾ ਦੁਸ਼ਮਣ ਆ, ਤੁਸੀਂ ਆਪੋ ਜੀ ਗੱਲਬਾਤ ਕਰ ਲਿਓ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗੂਗਾ। ਜਿੰਨੇ ਕੁ ਪੈਸੇ ਪੂਸੇ ਉਹਨੇ ਕਿਹਾ ਟਿਕਟ ਟੁਕਟ ਤੇ ਬਾਕੀ ਥੋੜ੍ਹੇ ਬਹੁਤੇ ਥੋੜ੍ਹੇ ਕਿਤੇ ਮੇਰੇ ਕੋਲ ਵੀ ਲਾ ਲੂੰਗਾ ਮਾੜੇ ਮੋਟੇ, ਠੀਕ ਨੀ?
ਥੋੜਾ ਥੋੜਾ ਬਹੁਤਾ ਖਰਚਾ ਨਾ ਉਹਦਾ ਆਪਣਾ ਕੰਮ ਉੱਥੇ।
ਉਹ ਚੱਲ ਯਾਰ ਜਿਸ ਤਰ੍ਹਾਂ ਮਰਜ਼ੀ ਵੀ ਆ, ਠੀਕ ਨੀ?
ਆਹ ਆਹ
ਤੇ ਹੋਰ ਸੁਣਾ, ਤੇਰੇ ਬਹੂ ਉੱਧਰ ਦਾ ਕੀ ਹਾਲ ਆ ਕੈਨੇਡਾ ਵਾਲਿਆਂ ਦਾ?
ਵਧੀਆ ਆਉਂਦਾ ਫੋਨ।
ਆਉਂਦਾ ਵਾ?
ਆਹੋ, ਘਲਾਉਣੇ ਕਿਸੇ ਦਿਨ ਕੱਪੜੇ ਜੇ, ਗਈ ਸੀ ਪ੍ਰਭ ਲੈਣ ਅੱਜ।
ਹੂੰ। ਅੱਛਾ ਅੱਛਾ।
ਅੱਗੇ ਇੱਕ ਦਿਨ ਗਈ ਸੀ, ਖਾਲੀ ਮੁੜ ਆਈ ਸੀ।
ਹਾਂ ਹਾਂ ਹਾਂ।
ਅੱਜ ਕਹਿੰਦੀ ਮੈਂ ਫੇਰ ਚੱਲੀ ਆ। ਉਹ ਮੈਂ ਤਾਂ ਕਿਹਾ ਤੂੰ ਕਿੱਥੇ ਗਰਮੀ ਚ ਮਰਨਾ, ਮੈਂ ਚੱਲ ਜਾਣਾ ਵਾ।
ਅੱਛਾ ਅੱਛਾ। ਠੀਕ ਆ ਠੀਕ ਆ ਠੀਕ ਆ।
ਕਹਿੰਦੀ ਨਹੀਂ, ਮੈਂ ਆਪ ਹੀ ਲਿਆਉਣੇ ਆ ਇਹ।
ਓਏ ਆਹੋ ਚੱਲ ਯਾਰ ਕੋਈ ਗੱਲ ਨਹੀਂ, ਉਹ ਨਾਲੇ ਨਾ ਦਲਜੀਤ ਦੇ ਵੀ ਲਿਆਉਣ ਵਾਲੇ ਸੀ ਕੱਪੜੇ ਥੋੜ੍ਹੇ ਜਿਹੇ।
ਅੱਛਾ, ਆਂਦੀ ਭਾਬੀ ਵੀ ਨਾਲ ਗਈ ਹਰੇ, ਇਕੱਠੀਆਂ ਗਈਆਂ ਹੀ ਆ।
ਓਏ ਆਹੋ ਯਾਰ ਗਈਆਂ ਇਕੱਠੀਆਂ ਗਈਆਂ ਵਾ।
ਇੱਕ ਗੱਲ ਹੈਗੀ ਉਹ, ਅੱਜ ਕੱਲ੍ਹ ਮੈਂ ਕਿਹਾ ਦਰਾਣੀ ਜਠਾਣੀ ਦੀ ਬਣਦੀ ਨੀ ਗੀ, ਇਹ ਰੱਬ ਦੀ ਕਿਰਪਾ ਸੋਲਾ ਬੜੀ ਇਹਨਾਂ ਦੋਵਾਂ ਦੀ।
ਹੈਂ ਆਹੋ ਉਹ ਚੱਲ ਯਾਰ ਉਹ ਵਸਦੇ ਰਹਿਣ ਭਰਾ ਸਾਰੇ, ਮੈਂ ਤੇ ਇਹੋ ਗੱਲ ਕਹਿਣਾ, ਠੀਕ ਨਹੀਂ?
ਆਹੋ
ਤੇ ਅਸੀਂ ਕੀ ਲੈਣਾ ਬਹੁਤੀ ਬਹੁਤੀ ਚ, ਇਹੋ ਜਿਹਾ ਵੀ ਭੈਣ ਭਰਾਵਾਂ ਦਾ ਚਾਹੀਦਾ ਮੋਹ ਤੋਂ ਉਧਰ ਉਧਰ ਦਾ, ਠੀਕ ਨਹੀਂ?
ਚੱਲ ਹਾਂ, ਇਹ ਤਾਂ ਗੱਲ ਹੈਗੀ, ਅਸੀਂ ਕਿੱਥੇ ਜਾਣਾ ਵਾ, ਸਾਡੇ ਨਿਆਣੇ ਬਾਹਰ ਆ, ਮੈਂ ਤੇਰਾ ਲਿਆਉਣਾ ਤੇ ਉਹਨੇ ਜੀਵਨ ਨਾਲ ਲੈਣਾ ਵਾ।
ਨਹੀਂ ਨਹੀਂ ਕੋਈ ਗੱਲ ਹੀ ਨਹੀਂ ਗੀ ਤੇ। ਆਹ ਉਹ ਇਹੋ ਤੇ ਗੱਲ ਨਹੀਂ, ਬਿਲਕੁਲ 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 ਸਹੀ ਗੱਲ ਵਾ।
ਆਹੋ, ਹੋਰ ਕਿੱਥੇ ਜਾਣਾ ਆਪਾਂ।
ਇਹ ਆ ਵੀ ਚਲੋ ਆਪਣੇ ਜੀ ਚਾਰ ਹੈਗੇ ਤੇ ਕਦੀ ਗੱਲਬਾਤ ਮਾਰ ਲਈਦੀ ਆ, ਤੇ ਅੱਜ ਕੱਲ੍ਹ ਸਮੇਂ ਹੁਣ ਕਿੱਥੇ ਆ।
ਆਹੋ ਨਹੀਂ ਨਹੀਂ, ਚਾਹ ਤਾਂ ਮੈਂ ਪੀਤੀ ਸੀ ਹੁਣੇ, ਫੇਰ ਕਹਿੰਦੇ ਮੂੰਹ ਮਿੱਠਾ ਕਰਾਂਗੇ ਨਾਲੇ।
ਤੇ ਫਿਰ ਕਵਾਂ ਚਾਹ ਲੋ ਹੈਂ ਹੈਂ ਤੇ ਗੱਲ ਸੁਣ ਮੇਰੀ, ਜਦੋਂ ਉਹਦਾ ਸਾਲਾ ਆ ਗਿਆ ਨਾ ਤੇ ਤੈਨੂੰ ਮੈਂ ਉਸ ਵੇਲੇ ਦੱਸ ਦੂੰਗਾ, ਤੂੰ ਉਹਨਾਂ ਨਾਲ ਸਾਰੀ ਗੱਲਬਾਤ ਕਰ ਲਈ।
ਹਾਂ ਆਹੋ
ਹੈਂ ਆਹ ਆ ਚੱਲ ਠੀਕ ਆ।
ਚੱਲ ਠੀਕ ਆ, ਆਊਗੀ ਭਾਬੀ ਤੇ ਮੈਂ ਫੇਰ ਆਊਂਗਾ।
ਆਹ ਠੀਕ ਹੈ ਠੀਕ ਹੈ ਠੀਕ ਹੈ।
ਆਹ ਅਜੇ ਆਈ ਨਹੀਂ ਪ੍ਰਭ, ਮੈਂ ਵੇਖਾਂ ਘਰ ਜਾ ਕੇ, ਮੁੰਡਾ ਖੇਡਦਾ ਹੀ ਨਾ ਪੰਤ,
ਉਹਨੇ ਮੈਂ ਕਿੰਨਾ ਕੁ ਮੌਜਾਂ ਲੈਣ ਡਿਆ ਇੱਥੇ ਤੇ।
ਚੱਲ ਅੰਦਰ ਹੀ ਹੋਣਾ ਫੇਰ, ਖਿਆਲ ਰੱਖੀ ਚੰਗਾ ਉਹਦਾ ਫਿਰ।
ਆਹੋ ਬਸ ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਹਾਂ ਆ ਚੰਗਾ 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 ਆ ਚੰਗਾ ਚੰਗਾ।
ਹਾਂ ਚੰਗਾ, ਮੈਂ ਚੱਲਦਾ ਫਿਰ, ਹੈਂ ਘਰ ਹੈ ਨਹੀਂ ਕੋਈ।
ਚੱਲ ਯਾਰ ਇਹ ਵੀ ਬੰਦਾ ਚੰਗਾ ਵਾ, ਨਹੀਂ ਤੇ ਕੌਣ ਇੰਨਾ ਕਰਦਾ ਵਾ। ਨੌਕਰੀ ਬਾਰੇ ਬੜੇ ਤਰਲੇ ਲਈ ਇਹਨੇ ਤੇ ਨਹੀਂ ਸਰਟੀਫਿਕੇਟ ਲੱਭਾ, ਤੇ ਹੁਣ ਇਹਦੀ ਵਿਚਾਰੇ ਦੀ ਵਿੱਚ ਕਾਹਦੀ ਆ। ਹੈਂ ਚਲੋ ਕੋਈ ਨਹੀਂ, ਉਹ ਵੀ ਕਿਤੇ ਨਿਆਣੇ ਕੋ ਗਾਂਹ ਪਿਛਾਂਹ ਰੱਖਿਆ ਗਿਆ ਵਾ, ਕਿਤੇ ਲੱਭ ਕੇ ਤੇ ਚੱਲ ਮਹਾਰਾਜ ਤੇ ਨੌਕਰੀ ਬਣ ਗਈ ਤੇ ਚੱਲ ਵਧੀਆ ਹੋ ਜਾਊਗਾ। ਚਲੋ ਜੋ ਮਹਾਰਾਜ ਕਰੇ ਚੰਗਾ ਹੀ ਕਰੂਗਾ। ਹੈਂ।